ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਬਡਰੁੱਖਾਂ, ਇਹ ਦੋਸਤੋ ਜੋ ਪਿੰਡ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੋਸਤੋ ਆਪਣੀ ਤੀਜੀ ਵੀਡੀਓ ਹੈ ਇਸ ਫਾਰਮ ਦੇ ਵਿੱਚੋਂ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਮੈਂ ਅੱਠ ਗਾਵਾਂ ਦਿਖਾਉਣੀਆਂ ਨੇਗੀਆਂ। ਅੱਠ ਦੇ ਅੱਠ ਦੋਸਤੋ ਨਗੀਨੇ ਨੇਗੇ। ਲਾਸਟ ਦੇ ਵਿੱਚ ਤਾਂ ਦੋਸਤੋ ਮੈਂ ਤੁਹਾਨੂੰ ਦੋ ਲਾ ਲਓ ਸੁਪਰ ਐਚ ਐਫ ਹੀ ਦਿਖਾਉਣੀਆਂ ਨੇਗੀਆਂ, ਬਹੁਤ ਟੌਪ ਦੀਆਂ ਐਚ ਐਫ ਬਰੀਡ ਦੀਆਂ ਬੱਚੀਆਂ ਦੋਸਤੋ। ਤੇ ਬਾਕੀ ਦੋਸਤੋ ਕੱਲੇ ਕੱਲੇ ਨਗ ਦੀ ਡਿਟੇਲ ਆਪਾਂ ਵੀਡੀਓ 'ਚ ਤੁਹਾਨੂੰ ਲੈ ਕੇ ਦਵਾਂਗੇ। ਸੋ ਦੋਸਤੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ।
ਨਾਮ ਵੀਰੇ ਕੁਲਦੀਪ ਸਿੰਘ ਜੀ।
ਠੀਕ ਹੈ ਬਾਈ, ਆਪਣਾ ਨਾਮ? ਅੱਛਾ ਗੁਰਪ੍ਰੀਤ ਬਾਈ, ਠੀਕ ਹੈ। ਕੁਲਦੀਪ ਬਾਈ, ਅੱਜ ਦੀ ਵੀਡੀਓ 'ਚ ਆਪਾਂ ਸੱਤ ਨਗ ਦਿਖਾਉਣੇ ਨੇਗੇ। ਤੇ ਬਾਈ ਸਟਾਰਟਿੰਗ ਆਪਾਂ ਇਸ ਕਾਲੀ ਗਾਂ ਤੋਂ ਕਰਾਂਗੇ।
ਹਾਂਜੀ
ਇਹਦੀ ਬਾਈ ਹੁਣ ਕੀ ਡਿਟੇਲ ਹੈ, ਇਹਨੂੰ ਕਿੰਨੇ ਦਿਨ ਰਹਿ ਗਏ ਸੂਣ ਦੇ ਵਿੱਚ?
ਹਾਂਜੀ ਹਾਂਜੀ। ਡਿਟੇਲ ਬਾਈ ਦੋ ਮਹੀਨੇ ਬਾਕੀ ਆ ਇਹਦੇ।
ਦੋ ਮਹੀਨੇ ਬਾਕੀ ਹੈ, ਠੀਕ ਹੈ।
ਹਾਂਜੀ ਹਾਂਜੀ।
ਕੋਈ ਬਾਈ ਸੀਮਨ ਦਾ ਰਿਕਾਰਡ ਵਗੈਰਾ ਪਤਾ?
ਸੀਮਨ ਦਾ ਰਿਕਾਰਡ ਸਭ ਕੁਝ ਦੇਵਾਂਗੇ ਵੀਰੇ।
ਠੀਕ ਹੈ। ਦੰਦੋਂ ਬਾਈ ਇਹ?
ਦੰਦਾਂ ਪੂਰੀ ਆ ਵੀਰੇ।
ਦੰਦੋਂ ਪੂਰੇ, ਠੀਕ ਹੈ। ਤੇ ਰੇਟ ਬਾਈ ਆਪਾਂ ਸਾਰੀ ਗਾਵਾਂ ਦੇ ਫੋਨ ਤੇ ਹੀ ਕਰਾਂਗੇ।
ਫੋਨ ਤੇ ਫੋਨ।
ਠੀਕ ਹੈ, ਖੋਲ ਲਿਓ ਵੀਰੇ ਇਹਨੂੰ। ਦੋਸਤੋ ਦੋ ਮਹੀਨੇ ਦੀ ਕੱਚੀ ਹੈ ਬਾਈ, ਇਹਨੇ ਸੂਆ ਕਿੰਨਵਾਂ ਸੂਣਾ ਹੁਣ?
ਸੂਆ ਤੀਜਾ ਸੂਆ।
ਸੂਆ ਤੀਜਾ, ਠੀਕ ਹੈ। ਦੋਸਤੋ ਦੋ ਮਹੀਨੇ ਦੀ ਕੱਚੀ ਗਾਂ, ਤੀਜਾ ਸੂਆ ਸੂਣਾਗਾ। ਤੇ ਬਾਈ ਦੇ ਦੱਸਣ ਮੁਤਾਬਕ ਦੋਸਤੋ ਬਹੁਤ ਸੋਹਣਾ ਦੁੱਧ ਪਾਇਆ ਗਾਂ ਨੇ ਪਿਛਲੇ ਸੂਏ ਦੇ ਵਿੱਚ। ਰੇਟ ਦੋਸਤੋ ਸਾਰੀ ਗਾਵਾਂ ਦੇ ਫੋਨ ਤੇ ਹੀ ਹੋਣਗੇ। ਬਾਕੀ ਸਟਰਕਚਰ ਦੋਸਤੋ ਗਾਂ ਦਾ ਬਹੁਤ ਵੱਡਾ, ਤੁਰਦੀ ਨੂੰ ਤੁਸੀਂ ਵੀਡੀਓ 'ਚ ਕਲੀਅਰ ਦੇਖ ਹੀ ਸਕਦੇ ਆ। ਕਲਰ ਦੋਸਤੋ ਬਲੈਕ ਹੈਗਾ, ਪਰ ਗਾਂ ਦਾ ਢਾਂਚਾ ਦੋਸਤੋ ਬਹੁਤ ਵੱਡਾ। ਉਮੀਦ ਹੈ ਦੋਸਤੋ ਇਸ ਸੂਏ ਵੀ ਗਾਂ ਨੇ ਚੰਗੀ ਸੰਭਾਲ ਨਾਲ ਚੰਗਾ ਦੁੱਧ ਹੀ ਪਾਉਣਾ ਹੈਗਾ। ਬਾਕੀ ਅੱਗੇ ਦੋਸਤੋ ਰੁੱਤ ਵੀ ਚੰਗੀ ਆਉਂਦੀ ਹੈਗੀ। ਬਾਕੀ ਫੇਸ ਕੁਆਲਿਟੀ ਦੋਸਤੋ ਜਿੱਦਾਂ ਦੀ ਹੈਗੀ ਹੈ ਤੁਹਾਨੂੰ ਮੈਂ ਵੀਡੀਓ 'ਚ ਕਲੀਅਰ ਦਿਖਾ ਦਿੰਦਾ। ਤੀਜਾ ਸੂਆ ਸੂਣਾ ਦੋਸਤੋ, ਦੋ ਮਹੀਨੇ ਦੀ ਕੱਚੀ ਗਾਂ। ਬਾਈ ਜਿਹੜੀ ਦੋ ਨੰਬਰ ਗਾਂ, ਇਹਦੀ ਕੀ ਡਿਟੇਲ ਹੈਗੀ?
ਇਹਨੇ ਵੀਰੇ ਦੂਜਾ ਸੂਆ ਸੂਣਾ, ਅਜੇ ਸਵਾ ਮਹੀਨਾ ਬਾਕੀ ਆ।
ਠੀਕ ਹੈ, ਸਵਾ ਮਹੀਨਾ ਬਾਕੀ ਹੈ, ਠੀਕ ਹੈ।
ਹਾਂਜੀ।
ਤੇ ਦੰਦੋਂ ਬਾਈ ਇਹ?
ਦੰਦੋਂ ਵੀਰੇ ਪੂਰੀ।
ਦੰਦੋਂ ਪੂਰੀ ਹੈ, ਠੀਕ ਹੈ। ਖੋਲ ਲਿਓ ਵੀਰੇ ਨੂੰ। ਦੋਸਤੋ ਸਵਾ ਮਹੀਨਾ ਬਾਕੀ ਹੈਗਾ, ਦੂਜੇ ਸੂਏ ਸੂਣਾ, ਦੰਦੋਂ ਪੂਰੀ ਹੈ। ਬਾਕੀ ਦੋਸਤੋ ਫੇਸ ਕੁਆਲਿਟੀ ਇਸ ਗਾਂ ਦੀ ਵੀ ਬਹੁਤ ਸੋਹਣੀ, ਚਮਕ ਵਾਲੀ ਬੱਚੀ ਹੈ ਦੋਸਤੋ ਪੂਰੀ। ਤੁਸੀਂ ਸਾਹਮਣੇ ਆ ਕੇ ਦੇਖਣਾ, ਬਹੁਤ ਸ਼ਾਈਨਿੰਗ ਵਾਲਾ ਪਿੰਡਾ ਬੱਚੀ ਦਾ। ਥੋੜਾ ਦੋਸਤੋ ਧੱਕਾ ਕਰਦੀ ਹੈ ਗਾਂ, ਖੁੱਲੀ ਛੱਡੀ ਹੁੰਦੀ ਹੈ ਫਾਰਮ 'ਚ, ਇਸ ਕਰਕੇ ਰੱਸੇ ਦੀ ਅਲਕਤ ਮੰਨਦੀਆਂ ਨੇ ਜਾਂ ਕੋਈ ਵੀ ਆਪਾਂ ਇਹਨਾਂ ਦੇ ਗਲ ਵਿੱਚ ਚੀਜ਼ ਪਾਉਣੇ ਆਂਗੇ, ਆਪਦੀ ਮਰਜ਼ੀ ਨਾਲ ਤੁਰਦੀਆਂ ਨੇ ਇਹ। ਫੇਸ ਕੁਆਲਿਟੀ ਦੋਸਤੋ ਤੁਸੀਂ ਪਹਿਲਾਂ ਦੇਖ ਹੀ ਲਈ ਹੈ। ਬਾਕੀ ਕਲਰ ਦੋਸਤੋ ਤਾਂ ਬਿਲਕੁਲ ਬਲੈਕ ਹੈਗਾ, ਥੋੜਾ ਜਿਹਾ ਪਿੱਛੋਂ ਰੈਡਿਸ਼ ਕਲਰ ਦੋਸਤੋ ਇਹ ਕਾਫੀ ਟਾਈਮ ਬਾਅਦ ਨਮਾਈਆਂ ਨੇ, ਇਸ ਕਰਕੇ ਲੱਗਦਾ ਹੈਗਾ। ਬਾਕੀ ਦੋਸਤੋ ਹਜੇ ਸਵਾ ਮਹੀਨਾ ਪਿਆ ਗਾਂ ਦਾ। ਹਵਾਨਾ ਦੋਸਤੋ ਗਾਂ ਨੇ ਬਹੁਤ ਵਧੀਆ ਬਣਾਉਣਾ ਬਾਈ ਦੇ ਦੱਸਣ ਮੁਤਾਬਕ। ਬਾਕੀ ਹਾਈਟ weight ਦੋਸਤੋ ਗਾਂ ਦਾ ਬਹੁਤ ਸੋਹਣਾ। ਬਾਈ ਜਿਹੜੀ ਤਿੰਨ ਨੰਬਰ ਗਾਂ ਹੈਗੀ, ਇਹਦੀ ਕੀ ਡਿਟੇਲ ਹੈਗੀ?
ਇਹਨੇ ਬਾਈ ਦੂਜਾ ਸੂਆ ਸੂਣਾ।
ਦੂਜੇ ਸੂਏ ਸੂਣਾ, ਠੀਕ ਹੈ। ਇਹਦਾ ਬਾਈ ਕਿੰਨਾ ਟਾਈਮ ਪਿਆ ਹੁਣ?
ਬਾਈ ਵੀਹ ਦਿਨ ਬਾਕੀ ਆ ਇਹਦੇ।
ਵੀਹ ਦਿਨ ਬਾਕੀ, ਠੀਕ ਹੈ।
ਹਾਂਜੀ।
ਦੰਦੋਂ ਬਾਈ ਇਹ?
ਦੰਦੋਂ ਬਾਈ ਵੀ ਪੂਰੀ ਆ।
ਦੰਦੋਂ ਵੀ ਪੂਰੀ, ਠੀਕ ਹੈ ਬਾਈ, ਖੋਲ ਲਿਓ।
ਹਾਂਜੀ।
ਦੋਸਤੋ ਇਹਨੇ ਦੂਜੇ ਸੂਏ ਸੂਣਾ ਹੈਗਾ, ਹਜੇ ਵੀਹ ਦਿਨ ਦੀ ਕੱਚੀ ਗਾਂ, ਦੰਦੋਂ ਪੂਰੀ ਹੈ। ਹਵਾਨਾ ਦੋਸਤੋ ਚੰਗਾ ਤਿਆਰ ਕਰਦੀ ਹੁੰਦੀ ਹੈ ਗਾਂ। ਰੰਗ ਰੂਪ ਦੋਸਤੋ ਤੁਸੀਂ ਦੇਖ ਸਕਦੇ ਆ, ਕਾਲੀ ਡੱਬੀ ਗਾਂ ਹੈਗੀ।
ਬਾਕੀ ਦੋਸਤੋ ਹਵਾਨਾ ਜਿੱਥੇ ਤੱਕ ਮੇਰਾ ਅੰਦਾਜ਼ਾ ਗਾਂ ਨੇ ਬਹੁਤ ਵੱਡਾ ਹਵਾਨਾ ਤਿਆਰ ਕਰਨਾ, ਕਿਉਂਕਿ ਦੋਸਤੋ ਪਿੱਛੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰੀਕ ਚਮੜੀ ਹੈ ਗਾਂ ਦੇ, ਕੋਈ ਮੋਟਾ ਮਾਸ ਨਹੀਂ ਹੈਗਾ, ਬਿਲਕੁਲ ਬਰੀਕ ਜਿਹੜੇ ਤੁਸੀਂ ਵਲ ਦੇਖ ਸਕਦੇ ਆਂਗੇ ਪਿੱਛੇ ਹਵਾਨੇ ਦੇ ਵਿੱਚ। ਬਾਕੀ ਹਾਈਟ weight ਦੋਸਤੋ ਇਸ ਗਾਂ ਦਾ ਵੀ ਬਹੁਤ ਸ਼ਾਨਦਾਰ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਮੈਂ ਦਿਖਾ ਦਿੰਦਾ ਵੀਡੀਓ ਦੇ ਵਿੱਚ, ਬਿਲਕੁਲ ਪਿਓਰ ਐਚ ਐਫ ਵਾਲਾ ਫੇਸ ਹੈ ਦੋਸਤੋ, ਕੋਈ ਕ੍ਰੋਸ ਗਾਂ ਵਾਲਾ ਪੱਖ ਨਹੀਂ ਹੈਗਾ। ਬਾਈ ਜਿਹੜੀ ਚਾਰ ਨੰਬਰ ਗਾਂ ਇਹਦੀ ਕੀ ਡਿਟੇਲ ਹੈਗੀ?
ਇਹਨੇ ਬਾਈ ਦੂਜਾ ਸੂਆ ਸੂਣਾ, ਇਹਦੇ ਵੀਹ ਤੋਂ ਬਾਈ ਦਿਨ ਬਾਕੀ, ਦੰਦੋਂ ਵੀ ਪੂਰੀ ਆ।
ਠੀਕ ਹੈ, ਇਹਦੇ ਕਿੰਨੇ ਦਿਨ ਰਹਿ ਗਏ ਬਾਈ ਹੁਣ? ਠੀਕ ਹੈ, ਦੰਦੋਂ ਬਾਈ? ਦੰਦੋਂ ਵੀ ਪੂਰੀ, ਠੀਕ ਹੈ। ਇਹਨੂੰ ਬਾਈ ਤੋਰ ਦਿਓ। ਦੋਸਤੋ ਗਾਂ ਨੇ ਇਹਨੇ ਵੀ ਦੂਜਾ ਸੂਆ ਸੂਣਾ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਇਹਦੀ ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੇ ਫੇਸ ਕੁਆਲਿਟੀ ਦੀ ਵੱਛੀ ਦੋਸਤੋ। ਦੂਜੇ ਸੂਏ ਸੂਣਾ, ਹਜੇ ਵੀਹ ਤੋਂ ਬਾਈ ਦਿਨ ਪੈਂਡਿੰਗ ਹੈਗੇ। ਦੰਦੋਂ ਦੋਸਤੋ ਇਹ ਵੀ ਪੂਰੀ ਹੈ। ਹਵਾਨਾ ਦੋਸਤੋ ਇਸ ਗਾਂ ਨੇ ਵੀ ਬਹੁਤ ਸੋਹਣਾ ਤਿਆਰ ਕਰਨਾ ਸ਼ੁਰੂ ਕਰਤਾ ਹੈਗਾ। ਬਾਕੀ ਹਾਈਟ ਦੋਸਤੋ ਇਹਦੀ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਮੈਨੂੰ ਉਮੀਦ ਹੈ ਵੀ ਤੁਸੀਂ ਵੀਡੀਓ ਦੇ ਵਿੱਚੋਂ ਬਿਲਕੁਲ ਕਲੀਅਰ ਦੇਖ ਸਕਦੇ ਹੋ। ਬਾਕੀ ਤੁਹਾਨੂੰ ਦੋਸਤੋ ਥਣ ਦਾ ਸਾਈਜ਼ ਹੈ ਜੋ ਮੈਂ ਬਿਲਕੁਲ ਨਜ਼ਦੀਕ ਤੋਂ ਦਿਖਾ ਦਿੰਦਾ, ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ ਬਿਲਕੁਲ ਥਣ ਜਿੱਦਾਂ ਦਾ ਹੈਗਾ ਗਾਂ ਦਾ। ਫੇਸ ਕੁਆਲਿਟੀ ਦੋਸਤੋ ਬਹੁਤ ਸੋਹਣੀ ਗਾਂ ਦੀ। ਬਾਈ ਜਿਹੜੀ ਪੰਜ ਨੰਬਰ ਗਾਂ ਇਹਦੀ ਕੀ ਡਿਟੇਲ ਹੈਗੀ?
ਇਹਨੇ ਬਾਈ ਦੂਜਾ ਸੂਆ ਸੂਣਾ, ਇਹਦੇ ਪੰਦਰਾਂ ਦਿਨ ਬਾਕੀ ਆ।
ਠੀਕ ਹੈ, ਇਹਦਾ ਬਾਈ ਕਿੰਨਾ ਟਾਈਮ ਰਹਿ ਗਿਆ ਹੁਣ? ਪੰਦਰਾਂ ਦਿਨ ਬਾਕੀ। ਕੋਈ ਬਾਈ ਪਿਛਲੇ ਸੂਏ ਦਾ ਰਿਕਾਰਡ ਆਪਾਂ ਨੂੰ ਪਤਾ ਹੋਵੇ?
ਪਿਛਲੇ ਸੂਏ ਬਾਈ ਅਠੱਤੀ ਕਿਲੋ ਪਹਿਲਣ ਦਾ ਗੱਡਾ, ਛੱਗੀ ਆ ਇਹ ਦੰਦਾਂ ਦਾ।
ਅੱਛਾ, ਦੰਦੋਂ ਛਿੱਗੀ ਹੈ, ਠੀਕ ਹੈ ਬਾਈ, ਖੋਲ੍ਹੋ ਵੀਰੇ ਇਹਨੂੰ।
ਹਾਂਜੀ।
ਦੋਸਤੋ ਹਜੇ ਪੰਦਰਾਂ ਦਿਨ ਦੀ ਕੱਚੀ ਗਾਂ, ਦੂਜੇ ਸੂਏ ਸੂਣਾ ਹੈਗਾ। ਪਹਿਲੇ ਸੂਏ ਦੋਸਤੋ ਅਠੱਤੀ ਕਿਲੋ ਦੁੱਧ ਬਾਈ ਕਹਿੰਦਾ ਦਿੱਤਾ ਗਾਂ ਨੇ। ਕੋਈ ਦੋਸਤੋ ਇਹ 'ਚ ਸ਼ੱਕ ਵਾਲੀ ਗੱਲ ਹੈ ਨਹੀਂ ਗੀ, ਮੈਨੂੰ ਲੱਗਦਾ ਜਿਹੜੇ ਵੀ ਵੀਰ ਪਾਰਖੂ ਨੇ ਉਹਨਾਂ ਨੇ ਦੇਖਦੇ ਹੀ ਸਮਝ ਜਾਣਾ ਵੀ ਜਿੰਨਾ ਦੁੱਧ ਦੱਸਿਆ ਬਾਈ ਨੇ ਵੀ ਉਹਨਾਂ ਗਾਂ ਨੇ ਕੱਢਿਆ ਹੋਣਾ ਕਿ ਨਹੀਂ, ਕਿਉਂਕਿ ਦੋਸਤੋ ਹਜੇ ਪੰਦਰਾਂ ਦਿਨ ਦੀ ਕੱਚੀ ਹੈਗੀ ਤੇ ਹਵਾਨਾ ਗਾਂ ਦਾ ਇਹ ਇਸ ਟਾਈਮ ਵੀ ਬਹੁਤ ਸੋਹਣਾ ਤਿਆਰ ਹੈਗਾ। ਹਾਈਟ ਦੋਸਤੋ ਇਹਦੀ ਸਾਰੀਆਂ ਗਾਵਾਂ ਜਿੰਨੇ ਵੀ ਤੁਹਾਨੂੰ ਮੈਂ ਹਾਲੇ ਤੱਕ ਦਿਖਾਈਆਂ ਨੇਗੀਆਂ ਉਹਨਾਂ ਦੇ ਵਿੱਚੋਂ ਦੋਸਤੋ ਬਹੁਤ ਟੌਪ ਦੀ ਚੀਜ਼ ਹੈਗੀ। ਪਿੱਛੋਂ ਤੁਸੀਂ ਦੇਖ ਸਕਦੇ ਹੋ ਢਾਂਚਾ ਬਿਲਕੁਲ ਮੱਝਾਂ ਵਰਗਾ ਪਿੱਠ ਪੋੜਾ ਦੋਸਤੋ ਗਾਂ ਦਾ। ਹਵਾਨਾ ਤੁਸੀਂ ਬਿਲਕੁਲ ਨਜ਼ਦੀਕ ਤੋਂ ਦੇਖ ਸਕਦੇ ਹੋ ਦੋਸਤੋ, ਬਿਲਕੁਲ ਵੇਨਸ ਦੇ ਨਾਲ ਗੁੰਦਿਆ ਜਾਣਾ ਹੈਗਾ ਜਿੱਦੇ ਗਾਂ ਸੂਪੀ, ਹਜੇ ਫਲਾਵਟ ਦੇ ਵਿੱਚ ਲੇਵਾ ਸੂਣ ਵਾਲਾ ਪਸ਼ੂ ਹੋਣ ਕਰਕੇ। ਬਾਕੀ ਦੋਸਤੋ ਬਿਲਕੁਲ ਪਿਓਰ ਬਲੈਕ ਫਰ ਹੈਗਾ, ਉੱਪਰੋਂ ਕੋਈ ਵਿੱਚ ਰੈਡਿਸ਼ ਜਾਂ ਬਰਾਊਨਿਸ਼ ਕਲਰ ਨਹੀਂ ਹੈਗਾ। ਥੋੜੀ ਜਿਹੀ ਮਸਤੀ ਕਰਦੇ ਦੋਸਤੋ, ਠੰਡ ਦੀ ਰੁੱਤ ਹੈਗੀ। ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ, ਲਗਭਗ ਮੂਹਰਲੇ ਥਣ ਤੋਂ ਫੁੱਟ ਵਾਂਗੂ ਅੱਗੇ ਹਵਾਨਾ ਪਿਆ ਹੈਗਾ ਗਾਂ ਦਾ। ਬਾਕੀ ਜਿਸ ਦਿਨ ਦੋਸਤੋ ਤਿਆਰ ਹੋਊਗੀ ਉਸ ਦਿਨ ਬਾਕੀ ਕੋਈ ਚੀਜ਼ ਤਿਆਰ ਹੋਊਗੀ। ਇਹੋ ਜਿਹੇ ਪਸ਼ੂ ਦੋਸਤੋ ਘਰ ਘਰ ਤਿਆਰ ਨਹੀਂ ਹੁੰਦੇ ਹੈਗੇ। ਜਿਹੜਾ ਵੀ ਬਾਈ ਲੈ ਕੇ ਜਾਊਗਾ ਉਮੀਦ ਹੈ ਵੀ ਬਾਈ ਦਾ ਹਰੇਕ ਦਾ ਦਿਲ ਖੁਸ਼ ਕਰੂਗੀ ਦੁੱਧ ਨਾਲ। ਬਾਈ ਅੱਜ ਦੀ ਵੀਡੀਓ 'ਚ ਜਿਹੜੀ ਆਪਾਂ ਛੇ ਨੰਬਰ ਗਾਂ ਦਿਖਾਉਣੀ ਹੈ ਇਹਦੀ ਕੀ ਡਿਟੇਲ ਹੈਗੀ?
ਇਹ ਵੀਰੇ ਮੂੰਹ ਤੋਂ ਚੌਗੀ ਆ, ਪਹਿਲਣ ਵੱਛੀ ਆ, ਦੁੱਧ ਦੇ ਦੂ ਤੀਹ ਤੋਂ ਬੱਤੀ ਕਿਲੋ ਪਹਿਲਣ ਪੋਲੇ ਹੱਥ।
ਮੂੰਹ ਤੋਂ ਚੌਗੇ, ਠੀਕ ਹੈ, ਤੀਹ ਤੋਂ ਬੱਤੀ ਕਿਲੋ ਪਹਿਲੇ ਸੂਏ ਪਾ ਦਿਓ, ਠੀਕ ਹੈ। ਇਹਦਾ ਬਾਈ ਕਿੰਨਾ ਟਾਈਮ ਪਿਆ ਹੁਣ?
ਟਾਈਮ ਆਏ ਪੰਦਰਾਂ ਦਿਨ ਬਾਕੀ ਆ ਬੱਚੀ।
ਠੀਕ ਹੈ, ਖੋਲ੍ਹ ਬਾਈ।
ਦੇਖੋ
ਦੋਸਤੋ ਪਹਿਲਾਂ ਤਾਂ ਤੁਸੀਂ ਫੇਸ ਕੁਆਲਿਟੀ ਚੈੱਕ ਕਰੋ, ਬਾਕੀ ਦੀ ਗੱਲ ਆਪਾਂ ਬਾਅਦ ਚ ਕਰਾਂਗੇ। ਦੋਸਤੋ ਭੁੱਖ ਲੈਂਦੀ ਆ ਵੱਛੀ ਨੂੰ ਦੇਖ ਕੇ, ਇੰਨੀ ਬਿਊਟੀ ਦੋਸਤੋ ਨਹੀਂ ਮਿਲਦੀ ਹੈਗੀ। ਜੇ ਆਪਾਂ ਕਹਿ ਦਈਏ ਆਪਾਂ ਨੂੰ ਵੀ ਪੰਜਾਹ ਪਿੰਡ ਵੀ ਘੁੰਮ ਲਈਏ ਦੋਸਤੋ ਆਪਾਂ, ਤਾਂ ਪੰਜਾਹ ਪਿੰਡਾਂ ਦੇ ਵਿੱਚੋਂ ਬਹੁਤ ਕੋਈ ਸਬੱਬ ਨਾਲ ਹੀ ਇੱਦਾਂ ਦਾ ਪਸ਼ੂ ਮਿਲਦਾ ਹੈਗਾ। ਪਹਿਲੇ ਸੂਏ ਸੂਣਾ ਦੋਸਤੋ, ਜੇ ਪੰਦਰਾਂ ਦਿਨ ਦੀ ਕੱਚੀ ਹੈਗੀ, ਦੰਦੋਂ ਚੌਗੀ। ਤੇ ਸੀਮਨ ਦੋਸਤੋ ਜਿਹੜਾ ਵੀ ਲੱਗਿਆ ਤੁਸੀਂ ਬਾਈ ਨਾਲ ਸੰਪਰਕ ਕਰਨਾ, ਬਾਈ ਤੁਹਾਨੂੰ ਡਿਟੇਲ ਲੈ ਕੇ ਸਾਰੀ ਦੇ ਦੂਗਾ। ਤੁਸੀਂ ਦੋਸਤੋ ਕੱਲਾ ਕੱਲਾ ਅੰਗ ਚੈੱਕ ਕਰ ਸਕਦੇ ਹੋ ਵੱਛੀ ਦਾ, ਬਹੁਤ ਸੋਹਣੇ ਬਣਿਆ।
ਥਣ ਦਾ ਸਾਈਜ਼ ਦੋਸਤੋ ਵੱਛੀ ਨੇ ਬਹੁਤ ਸੋਹਣਾ ਕੱਢਣਾ ਹੈਗਾ। ਹੱਥੀਂ ਚਵਾਈ ਲਈ ਵੀ ਬੈਸਟ ਹੈ, ਜੇ ਕਿਸੇ ਬਾਈ ਨੇ ਮਸ਼ੀਨ ਤੇ ਚੋਣੀ ਹੋਵੇ ਉਹਦੇ ਲਈ ਵੀ ਬੈਸਟ ਹੈ। ਹਜੇ ਦੋਸਤੋ ਭਲਾਈਆਂ ਹੋਈਆਂ ਨੇ, ਇੱਕ ਪਾਸੇ ਤੇ ਬੈਠੀ ਸੀਗੀ, ਇਸ ਕਰਕੇ ਹਵਾਨਾ ਇੱਕ ਸਾਈਡ ਥੋੜਾ ਜਿਹਾ ਜ਼ਿਆਦਾ ਹੈ। ਤੋਰ ਦਿਓ ਬਾਈ ਇਹਨੂੰ। ਬਾਕੀ ਹਾਈਟ ਦੋਸਤੋ ਚਾਰ ਦੰਦ ਦੇ ਹਿਸਾਬ ਤੇ ਬਹੁਤ ਐਕਸਟਰਾ ਆਰਡੀਨਰੀ ਚੀਜ਼ ਆ। ਤੇ ਦੁੱਧ ਦੋਸਤੋ ਜਿੰਨਾ ਬਾਈ ਨੇ ਤਾਂ ਦੱਸਿਆ ਹੈਗਾ, ਉਮੀਦ ਹੈ ਵੀ ਇਦੂ ਪਲੱਸ ਹੀ ਜਾਊਗੀ, ਇਦੂ ਥੱਲੇ ਨਹੀਂ ਆਉਂਦੀ ਦੋਸਤੋ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੈਗਾ ਦੀ, ਬਹੁਤ ਸੋਹਣੀ ਵੱਛੀ ਦੋਸਤੋ। ਮੇਰੇ ਕੋਲ ਹੁਣ ਵੀਡੀਓ ਦੇ ਵਿੱਚ ਸ਼ਬਦ ਨਹੀਂ ਹੈਗੇ, ਤੁਸੀਂ ਕਹਿਣਾ ਵੀ ਬਾਈ ਜ਼ਿਆਦਾ ਤਾਰੀਫ ਕਰ ਰਿਹਾ, ਪਰ ਦੋਸਤੋ ਜੋ ਚੀਜ਼ ਵਾਕਈ ਤਾਰੀਫ ਦੇ ਯੋਗ ਹੈਗੀ ਆਪਾਂ ਨੂੰ ਉਹਦੀ ਤਾਰੀਫ ਜ਼ਰੂਰ ਕਰਨੀ ਚਾਹੀਦੀ ਹੈ। ਠੀਕ ਹੈ, ਤੁਸੀਂ ਦੋਸਤੋ ਪਿੱਛੋਂ ਝੋਲ ਦੇਖ ਸਕਦੇ ਹੋ, ਹਜੇ ਬਿਲਕੁਲ ਬਰੀਕ ਮਾਸ ਦੋਸਤੋ ਇਹਦੇ ਲੇਵੇ ਤੇ ਵੀ। ਤੇ ਦੋਸਤੋ ਅੱਜ ਦੀ ਵੀਡੀਓ 'ਚ ਜਿਹੜਾ ਆਪਾਂ ਲਾਸਟ ਤੇ ਨਗੀਨਾ ਦਿਖਾਉਣਾ ਤੁਹਾਨੂੰ ਇੱਕ ਹੋਰ, ਅੱਜ ਉਹਦੀ ਡਿਟੇਲ ਵੀ ਆਪਾਂ ਬਾਈ ਤੋਂ ਲੈਣੇ ਹੈਗੇ। ਬਾਈ ਅੱਜ ਦੀ ਵੀਡੀਓ 'ਚ ਜਿਹੜੀ ਆਪਾਂ ਲਾਸਟ ਤੇ ਗਾਂ ਦਿਖਾਉਣੀ ਹੈ, ਇਹਦੀ ਬਾਈ ਕੀ ਡਿਟੇਲ ਹੈਗੀ?
ਇਹ ਵੀਰੇ ਦੂਜੇ ਸੂਏ ਸੂਣਾ, ਪਹਿਲੇ ਸੂਏ ਦਾ ਚਾਲੀ ਬਿਆਲੀ ਕਿਲੋ ਦੁੱਧ ਦਾ ਰਿਕਾਰਡ ਆ।
ਠੀਕ ਹੈ, ਦੰਦੋਂ ਬਾਈ? ਠੀਕ ਹੈ, ਠੀਕ ਹੈ, ਇਹਦਾ ਬਈ ਹੁਣ ਓਕੇ ਠੀਕ ਹੈ।
ਦੰਦੋਂ ਅਜੇ ਚੌਗੀ ਆ, ਇੱਕ ਪਾਸੇ ਚੌਕ ਦਾ ਤੋੜੀ ਆ ਹਜੇ।
ਤੇ ਬਾਈ ਹੁਣ ਇਹਦਾ ਕਿੰਨਾ ਟਾਈਮ ਪੈਂਡਿੰਗ ਹੈਗਾ?
ਟਾਈਮ ਬਾਈ ਚਾਲੀ ਦਿਨ ਬਾਕੀ ਆ।
ਕੋਈ ਦੁੱਧ ਦਾ ਰਿਕਾਰਡ ਬਈ ਇਹਦਾ ਪਤਾ ਹੋਵੇ?
ਚਾਲੀ ਤੋਂ ਬਿਆਲੀ ਕਿਲੋ ਦਾ ਪਹਿਲਾਂ ਦਾ ਰਿਕਾਰਡ।
ਠੀਕ ਹੈ, ਖੋਲ ਲਿਓ ਵੀਰੇ ਇਹਨੂੰ। ਦੋਸਤੋ ਦੂਜਾ ਸੂਆ ਸੂਣਾ ਹੈਗਾ। ਹਾਈਟ ਦੋਸਤੋ ਤੁਸੀਂ ਮੈਨੂੰ ਲੱਗਦਾ ਵੀ ਮੈਨੂੰ ਦੱਸਣ ਦੀ ਲੋੜ ਨਹੀਂ, ਆਪਾਂ ਹੁਣ ਤੱਕ ਗੀਤਾਂ ਦੇ ਵਿੱਚ ਸੁਣਦੇ ਰਹੇ ਹਾਂ ਦੋਸਤੋ ਵੀ ਪੈਂਹਠ ਪੈਂਹਠ ਇੰਚ ਦੀਆਂ ਘੋੜੀਆਂ ਹੁੰਦੀਆਂ ਨੇਗੀਆਂ। ਤੇ ਮੈਨੂੰ ਲੱਗਦਾ ਦੋਸਤੋ ਪਹਿਲੀ ਗਾਂ ਆਪਣੀ ਵੀਡੀਓ ਦੇ ਵਿੱਚ ਜਿਹੜੀ ਮੈਂ ਲਗਭਗ ਪੈਂਹਠ ਇੰਚ ਦੀ ਗਾਂ ਦੋਸਤੋ ਮੈਂ ਕਵਰ ਕਰ ਰਿਹਾ ਵੀਡੀਓ ਦੇ ਵਿੱਚ। ਕੱਲਾ ਕੱਲਾ ਅੰਗ ਦੋਸਤੋ ਵੱਛੀ ਦਾ ਸਰਾਹੁਣਯੋਗ ਹੈਗਾ। ਹਾਈਟ ਦੋਸਤੋ ਤੁਸੀਂ ਬਾਈ ਦੀ ਦੇਖ ਸਕਦੇ ਆ, ਬਾਈ ਦੀ ਹਾਈਟ ਲਗਭਗ ਛੇ ਫੁੱਟ ਦੇ ਕਰੀਬ ਹੈਗੀ। ਤੇ ਬਾਈ ਵੀ ਗਾਂ ਮੂਹਰੇ ਛੋਟਾ ਦਿਖਦਾ ਦੋਸਤੋ। ਤੋਰ ਦਿਓ ਬਾਈ ਇਹਨੂੰ। ਦੂਜਾ ਸੂਆ ਸੂਣਾ ਦੋਸਤੋ, ਦੁੱਧ ਬਾਈ ਕਹਿੰਦਾ ਚਾਲੀ ਬਿਆਲੀ ਕਿਲੋ ਗਾਂ ਨੇ ਆਰਾਮ ਨਾਲ ਪਾ ਦੇਣਾਗਾ ਤੇ ਕੋਈ ਸ਼ੱਕ ਵੀ ਨਹੀਂ ਹੈਗਾ ਦੋਸਤੋ, ਕਿਉਂਕਿ ਜੋ ਦੁੱਧ ਹੈਗਾ ਦੋਸਤੋ ਕੱਦ ਬਿੱਟ ਨੇ ਦੇਣਾ ਹੁੰਦਾ ਗਾਂ ਦੇ ਨੇ। ਤੇ ਕੱਦ ਬਿੱਟ ਦੋਸਤੋ ਤੁਸੀਂ ਗਾਂ ਦਾ ਬਿਲਕੁਲ ਸਾਹਮਣੇ ਦੇਖ ਹੀ ਸਕਦੇ ਹੋ। ਹਜੇ ਕੱਚੀ ਹੈ ਦੋਸਤੋ, ਜਿੱਦੇ ਗਾਂ ਤਿਆਰ ਹੋ ਗਈ ਉਹਦੇ ਬਾਕੀ ਇਹਨੇ ਵੀ ਦੱਸਣਾ ਵੀ ਕੋਈ ਚੀਜ਼ ਹੈਗੀ ਹੈਗੀ ਇਹ ਵੀ। ਸੋ ਦੋਸਤੋ ਤੁਸੀਂ ਦੋਨੇ ਨਗੀਨਿਆਂ ਨੂੰ ਇੱਕੋ ਸਕਰੀਨ ਦੇ ਉੱਤੇ ਇੱਕੋ ਫਰੇਮ 'ਚ ਦੇਖ ਸਕਦੇ ਆ। ਉਹ ਤਾਂ ਦੋਸਤੋ ਦੋਨੇ ਭੈਣਾਂ ਹੀ ਲੱਗਦੀਆਂ ਨੇਗੀਆਂ। ਉਮੀਦ ਹੈ ਦੋਸਤੋ ਕੋਈ ਵੀਰ ਜੇ ਡੈਰੀ ਦਾ ਸ਼ੌਕੀਨ ਹੋਊਗਾ ਤਾਂ ਜੋੜਾ ਬਾਈ ਜ਼ਰੂਰ ਵਿਚਾਰ ਕਰ ਸਕਦਾ ਜੋੜਾ ਖਰੀਦਣ ਦਾ। ਉਮੀਦ ਹੈ ਦੋਸਤੋ ਵੀ ਦੋਨੇ ਕਰਮ ਵਾਲੀਆਂ ਕਿਸੇ ਬਾਈ ਦਾ ਨਾਮ ਜ਼ਰੂਰ ਅੱਗੇ ਲੈ ਕੇ ਜਾਣਗੀਆਂ, ਜਿਹੜਾ ਵੀ ਵੀਰ ਇਨਵੈਸਟਮੈਂਟ ਕਰੂਗਾ। ਬਾਕੀ ਦੋਸਤੋ ਤੁਸੀਂ ਆਪਦੀ ਨਿਰਖ ਪਰਖ ਨਾਲ ਹਰੇਕ ਪਸ਼ੂ ਲੈਣਾ। ਸੋ ਦੋਸਤੋ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਸੱਤ ਨਗੀਨੇ ਦਿਖਾਉਣੇ ਸੀਗੇ। ਜਿਹੜੇ ਵੀ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਤੁਸੀਂ ਬਾਈ ਨਾਲ ਸੰਪਰਕ ਕਰਕੇ ਪਸ਼ੂ ਦੇਖ ਸਕਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।